ਐਂਡ ਗੱਲਬਾਤ ਬਣ ਜੂ ਵੀ ਐਂਡ ਗੱਲਬਾਤ। ਜੇ ਤੁਹਾਡੇ ਵੀ ਮੋਟਰਸਾਈਕਲਾਂ ਦੇ ਵਿੱਚ ਇਹ ਚ ਦਿੱਕਤ ਆਉਂਦੀ ਹੈ, ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ ਬਈ। ਕਰੋ ਵਾਇਰਿੰਗ ਚੈੱਕ, ਜਮਾ ਲੋਹਾ ਬਣਾ ਦਿੰਦੇ ਲੋਹਾ ਬਈ। ਦੋ ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ, ਤੇ ਤੁਹਾਨੂੰ ਦਿੰਨੇ ਇੱਕ ਨਵੀਂ ਅਪਡੇਟ। ਜਿਵੇਂ ਕਿ ਆਪਣੇ ਮੋਟਰਸਾਈਕਲ ਦੇ ਚੱਕੇ ਦੇ ਵਾਇਰਿੰਗ ਹੁੰਦੇ ਨੇ, ਆ ਦੇਖ ਸਕਦੇ ਹੋ ਵੀ ਖਰਾਬ ਹੋ ਚੁੱਕਿਆ ਤੇ ਜਮਾ ਢਿੱਲਾ ਹੋਇਆ ਪਿਆ। ਆ ਦੇਖੋ ਜੀ, ਜਮਾ ਹੀ ਢਿੱਲਾ ਹੋਇਆ ਪਿਆ, ਕਰੋ ਚੈੱਕ, ਫਿਰਦਾ ਡੱਪ ਡੱਪ। ਤੇ ਇਹਦਾ ਆਪਾਂ ਹੱਲ ਕਰ ਸਕਦੇ ਆ ਬਈ ਬਿਨਾਂ ਖਰਾਬ ਤੇ ਜਾਏ ਬਗੈਰ। ਪੂਰੀ ਘੈਂਟ ਗੱਲਬਾਤ ਹੈ ਤੇ ਕੰਪਨੀ ਪ੍ਰੂਫ ਵੀ ਦਿੰਦੀ ਹੈ। ਤੇ ਆਪਾਂ ਨੂੰ ਕੱਢਦੇ ਆ, ਕੱਢ ਕੇ ਤੁਹਾਨੂੰ ਦਿਖਾਉਂਦੇ ਆ ਵੀ ਇਹਦੇ ਵਿੱਚ ਕੀ ਜੁਗਾੜ ਲਾ ਸਕਦੇ ਆ। ਕੋਈ ਕਿੱਲ ਪੱਤੇ ਨਹੀਂ ਲਾਉਣੀ। ਬਹੁਤ ਬਈ ਕੀ ਕਰਦਾ, ਲੈਵਾਂ ਲਾ ਦਿੰਦੇ ਨੇ। ਇਹੋ ਜਿਹਾ ਕੰਮ ਕਦੇ ਨਹੀਂ ਕਰਨਾ, ਕਿਉਂਕਿ ਉਹਦੇ ਨਾਲ ਜਿਹੜਾ ਸਾਈਜ਼ ਹੁੰਦਾ ਇਹ ਟੁੱਟ ਜਾਂਦਾ ਹੈ। ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਟ੍ਰਿਕ ਦੱਸਾਂਗੇ, ਮੈਂ ਕਹਿੰਦਾ ਐਂਡ ਗੱਲਬਾਤ ਹੋ ਜੂ ਐਂਡ ਆ। ਪਹਿਲਾਂ ਤੁਸੀਂ ਕੀ ਕਰਨਾ, ਪੈਟਰੋਲ ਨਾਲ ਇਹਨੂੰ ਚੰਗੀ ਤਰ੍ਹਾਂ ਧੋ ਲਿਓ ਬਈ। ਜਿਹੜੀ ਇਹ ਚੀਜ਼ ਹੈ, ਇਹਨੂੰ ਪੈਟਰੋਲ ਨਾਲ ਧੋ ਲਓ ਪਹਿਲਾਂ। ਆਹ ਦੇਖੋ ਜੀ ਬਈ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਕਰਾਂ, ਦੱਬ ਕੇ ਕਰਾਂ ਸ਼ੇਅਰ ਕਰ ਦਿਓ। ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਐ ਨਾ ਹੋਵੇ ਕਿਤੇ ਇਹਦੇ ਵਿੱਚ ਤੇਲ ਲੱਗਿਆ ਹੋਵੇ। ਇਹਨੂੰ ਖੁਸ਼ਕ ਕਰ ਲਿਓ, ਫੇਰ ਜਾ ਕੇ ਆਪਣਾ ਫਾਰਮੂਲਾ ਕੰਮ ਕਰੂਗਾ। ਕਿਤੇ ਬਾਅਦ ਦੇ ਵਿੱਚ ਬਾਈ ਕਹੋ ਤੁਸੀਂ ਯਾਰ ਇਹ ਕੰਮ ਨਹੀਂ ਕੀਤਾ, ਯਾਰ ਐ ਨਹੀਂ ਹੈਗੀ ਗੱਲਬਾਤ। ਤੇ ਫਾਰਮੂਲਾ ਜਿਹੜਾ ਹੈਗਾ ਉਹ ਫੇਰ ਕੰਮ ਕਰੂ। ਇਹਨੂੰ ਚੰਗੀ ਤਰ੍ਹਾਂ ਕਰ ਲਓ ਖੁਸ਼ਕ। ਆਹ ਦੇਖੋ ਜੀ, ਕਿੰਨੀ ਵਧੀਆ ਸਫਾਈ ਹੋ ਗਈ। ਠੀਕ ਹੈ ਜੀ। ਸਫਾਈ ਕਰਨ ਤੋਂ ਬਾਅਦ ਤੁਸੀਂ ਇੱਕ ਅੱਧਾ ਮਿੰਟ ਨੂੰ ਛੱਡ ਦੇਣਾ ਤੇ ਪੈਟਰੋਲ ਇੱਕ ਵਾਰੀ ਫੇਰ ਮਾਰ ਦਿਓ, ਕਿਉਂਕਿ ਇਹ ਚੰਗੀ ਤਰ੍ਹਾਂ ਖੁਸ਼ਕ ਹੋ ਜੇ। ਇਸ ਤਰ੍ਹਾਂ ਬਾਅਦ ਚ ਕੱਪੜਾ ਨਹੀਂ ਮਾਰਨਾ, ਕਿਉਂਕਿ ਜਿਹੜੇ ਕੱਪੜੇ ਹੁੰਦੇ ਨੇ ਆਪਣੇ ਤੇਲ ਵਾਲੇ ਹੁੰਦੇ ਨੇ। ਤੁਸੀਂ ਏਦਾਂ ਹੀ ਫੂਕ ਮਾਰ ਦੇਣੇ ਆ ਜਾਂ ਕਿਸੇ ਚੀਜ਼ ਨਾਲ ਸੁਕਾ ਲੈਣਾ ਬਈ। ਤੇ ਚੱਕੇ ਨੂੰ ਆਪਾਂ ਉਦਾਂ ਹੀ ਧਰ ਦਾਂਗੇ ਦੁਬਾਰੇ। ਠੀਕ ਹੈ ਜੀ। ਆਹ ਇੱਕ ਇਸ ਤਰ੍ਹਾਂ ਦੀ ਪਾਈਪ ਹੁੰਦੀ ਹੈ, ਇਹਦੇ ਵਿੱਚ ਧਰ ਦਾਂਗੇ, ਸਾਰਿਆਂ ਨੂੰ ਪਤਾ ਹੀ ਹੈ। ਆਹ ਦੇਖੋ ਜੀ, ਇੱਕ ਆਹ ਚੀਜ਼ ਹੈ ਜੀ, ਕੰਪਨੀ ਨੇ ਸਪੈਸ਼ਲ ਦਿੱਤਾ ਹੈ। ਜੇ ਕਿਤੋਂ ਟੁੱਟ ਜੇ ਜਾਂ ਕੋਈ ਸਾਈਜ਼ ਉਹ ਹੈ ਤਾਂ ਤੁਸੀਂ ਇਹ ਲਾ ਸਕਦੇ ਹੋ ਬਈ। ਆਹ ਚੈੱਕ ਕਰੋ, ਤੇ ਤੁਸੀਂ ਇਹ ਲਾਉਣਾ ਕਿਵੇਂ ਹੈ ਉਹ ਤਰੀਕਾ ਤੁਹਾਨੂੰ ਦੱਸਦੇ ਆ। ਠੀਕ ਹੈ ਜੀ। ਲੈ ਵੀ ਆ ਜਾਓ, ਲਾਉਣ ਦਾ ਤਰੀਕਾ ਤੁਹਾਨੂੰ ਦੱਸ ਦਿੰਦੇ ਆ। ਠੀਕ ਹੈ। ਤੇ ਇੱਕ ਇਹਦੇ ਨਾਲ ਇਸ ਤਰ੍ਹਾਂ ਹੀ ਫੈਵਿਕਵਿਕ ਆਉਂਦੀ ਹੈ, ਤੇ ਦੋਨੇ ਚੀਜ਼ਾਂ ਨੂੰ ਆਪਾਂ ਨਾ ਲਾਉਣੀ ਕਿਵੇਂ ਨੇ ਉਹ ਤਰੀਕਾ ਦੱਸਦੇ ਆ ਤੁਹਾਨੂੰ। ਦੇਖ, ਦੋਨੇ ਚੀਜ਼ਾਂ ਆਪਾਂ ਇੱਕ ਵਾਰੀ ਖੋਲ ਲਾਂਗੇ। ਖੋਲ ਕੇ ਦੇਖਦੇ ਪਹਿਲਾਂ ਚੱਲਦੀ ਹੈ। ਠੀਕ ਹੈ ਜੀ। ਤੇ ਇਹਦੇ ਵਿੱਚ ਕੀ ਕਰਨਾ ਤੁਸੀਂ ਨੇ, ਹਲਕੀ ਹਲਕੀ ਫੈਵਿਕਵਿਕ ਚਾਰੇ ਪਾਸੇ ਲਾ ਲੈਣੀ ਹੈ, ਇਦਾਂ ਇਦਾਂ ਲਾ ਲੈਣੀ ਹੈ। ਫੈਵਿਕਵਿਕ ਲਾ ਕੇ ਜਿਹੜਾ ਰੇਤਾ ਜਿਹਾ ਹੈਗਾ ਇਹਨੂੰ ਤੁਸੀਂ ਇਦਾਂ ਪਾ ਦਿਓ ਥੋੜਾ ਥੋੜਾ, ਸਾਰੇ ਪਾਸੇ ਪਾਈ ਜਾਇਓ ਕਿ ਕੋਈ ਸਾਈਜ਼ ਰਹਿ ਨਾ ਜਾਵੇ, ਇੱਕ ਨਾਲ ਦਾ ਹੋਏ ਜਿਹੜਾ। ਧਿਆਨ ਨਾਲ ਪਾਉਣਾ ਤੁਸੀਂ ਨਾ, ਐ ਨਾ ਹੋਵੇ ਇੱਕ ਥਾਂ ਵੀ ਪਾ ਦਿਓ ਤੇ ਮੁੜ ਕੇ ਗੱਲ ਨਾ ਬਣੇ। ਇਹਨੂੰ ਚਾਰੇ ਪਾਸੇ ਤੁਸੀਂ ਪਾ ਕੇ ਜਿਹੜੀ ਫੈਵਿਕਵਿਕ ਹੈ ਦੁਬਾਰੇ ਫੇਰ ਪਾ ਲੈਣਾ। ਕੋਈ ਬਾਹਲਾ ਟਾਈਮ ਨਹੀਂ ਰੱਖਣਾ ਤੁਸੀਂ, ਕਿਤੇ ਲਾ ਕੇ ਛੱਡ ਦੋ, ਕਿਉਂਕਿ ਫਿਰ ਬਾਅਦ ਦੇ ਵਿੱਚ ਬੈਰਿੰਗ ਨਹੀਂ ਪੈਣਾ ਜੀ ਇਹਦਾ।
ਐਦਾਂ ਕਰਕੇ ਨਾ ਚਾਰੇ ਪਾਸੇ ਘੁਮਾ ਕੇ ਜਿਹੜਾ ਬੈਰਿੰਗ ਹੈਗਾ ਆਪਣੇ ਲਵੇ, ਉਹਨੂੰ ਆਪਾਂ ਇਹਦੇ ਵਿੱਚ ਠੋਕ ਦਾਂਗੇ। ਲੈ ਐਂਡ ਗੱਲਬਾਤ ਬਣ ਜੂ ਵੀ ਐਂਡ ਗੱਲਬਾਤ। ਜੇ ਤੁਹਾਡੇ ਵੀ ਮੋਟਰਸਾਈਕਲਾਂ ਦੇ ਵਿੱਚ ਇਹ ਚ ਦਿੱਕਤ ਆਉਂਦੀ ਹੈ, ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ ਬਈ। ਕਰੋ ਬੈਰਿੰਗ ਚੈੱਕ, ਜਮਾ ਲੋਹਾ ਬਣਾ ਦਿੰਦੇ ਆ ਲੋਹਾ ਬਈ। ਦੋਨੇ ਚੀਜ਼ਾਂ ਨੂੰ ਤੁਸੀਂ ਲਾ ਸਕਦੇ ਹੋ ਬਈ, ਫੈਵਿਕਵਿਕ ਤੇ ਆਹ ਚੀਜ਼ ਨੂੰ। ਲੈ ਵੀ ਕਰੋ ਚੈੱਕ। ਲੈ ਵੀ ਕਮੈਂਟ ਕਰਕੇ ਦੱਸਿਓ ਜਰੂਰ ਬਈ ਇਹ ਆਈਟਮ ਤੁਹਾਨੂੰ ਕਿਵੇਂ ਲੱਗੀ। ਜਿਹੜੇ ਜਿਹੜੇ ਵੀਰ ਨੂੰ ਵਧੀਆ ਲੱਗੀ, ਸ਼ੇਅਰ ਜਰੂਰ ਕਰਿਓ ਬਈ। ਕੰਪਨੀ ਦਾ ਵਾਅਦਾ ਹੈ, ਕਹਿੰਦੇ ਜੇ ਟੁੱਟ ਵੀ ਜਾਵੇ ਫੇਰ ਵੀ ਇਹ ਕੰਮ ਕਰਦੀ ਹੈ, ਪਰ ਐਡਾ ਰਿਸਕ ਆਪਾਂ ਨਹੀਂ ਲਵਾਂਗੇ। ਆਪਾਂ ਇਕੱਲਾ ਬੈਰਿੰਗ ਦੇ ਉੱਪਰ ਹੀ ਰਿਸਕ ਲਵਾਂਗੇ, ਕਿਉਂਕਿ ਪੂਰੀ ਐਂਡ ਗੱਲਬਾਤ ਬਣਾਤੀ ਹੈ ਨਾ, ਐਂਡ ਗੱਲਬਾਤ। ਲੈ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਪ- ਬਾਈਆਂ ਦੇ ਪੈਸੇ ਬਚ ਜਾਂਦੇ, ਟਾਈਮ ਬਚ ਜਾਂਦਾ ਹੈ। ਨਹੀਂ ਆਪਾਂ ਨੂੰ ਖਰਾਦ ਤੇ ਜਾਣਾ ਪੈਂਦਾ, ਟਾਈਮ ਦੀ ਬਹੁਤ ਬਰਬਾਦੀ ਹੁੰਦੀ ਹੈ। ਤੇ ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ 'ਚ ਰਿਪੋਰਟ ਜ਼ਰੂਰ ਕਰੋ ਵੀ ਕਿੱਦਾਂ ਲੱਗੀ ਗੱਲਬਾਤ।
ਐਂਡ ਗੱਲਬਾਤ ਹੈ ਮੇਰੇ ਵੀਰੋ, ਸਿਰਾ ਗੱਲਬਾਤ ਹੈ।
ਐਂਡ ਗੱਲਬਾਤ ਹੈ ਐਂਡ। ਤੇ ਜਿਹੜੇ ਵੀਰ ਨੇ ਪੇਜ ਫੋਲੋ ਨਹੀਂ ਕੀਤਾ, ਤੇ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ।